ਸਵਾਗਤ ਆ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਮੇਲੇ ਦੀ ਗੱਲ ਕਰਨ ਲੱਗਿਆ, ਮੇਲਾ ਛਪਾਰ ਦਾ, ਜਿੱਥੇ ਪਹਿਲਾਂ ਤਾਂ ਲੱਗਦਾ ਸੀ ਕਿ ਹੜ੍ਹਾਂ ਦੇ ਚੱਲਦਿਆਂ ਸ਼ਾਇਦ ਲੋਕ ਨਾ ਦੇ ਬਰਾਬਰ ਆਉਣ, ਪਰ ਦੱਸ ਦਈਏ ਕਿ ਜਦੋਂ ਰਾਹਤ ਭਰੀ ਖਬਰ ਆਈ ਕਿ ਪਾਣੀ ਦਾ ਪੱਧਰ ਘਟ ਗਿਆ ਆ, ਤੇ ਲੋਕ ਜਿਹੜੀਆਂ ਸੁੱਖਾਂ ਸੁੱਖਣ ਦੇ ਲਈ ਵੀ ਅੱਗੇ ਨੂੰ ਅਜਿਹਾ ਨਾ ਹੋਵੇ, ਅਰਦਾਸ ਬੇਨਤੀ ਕਰਨ ਲਈ, ਸੁੱਖਾਂ ਸੁੱਖਣ ਦੇ ਲਈ ਮੇਲੇ ਛਪਾਰ ਤੇ ਆ ਰਹੇ ਨੇ ਕਿ ਦੁਬਾਰਾ ਤੋਂ ਕਿਤੇ ਨਾ ਕਿਤੇ ਅਜਿਹੀ ਘਟਨਾ ਨਾ ਹੋਵੇ, ਏਡਾ ਨੁਕਸਾਨ ਨਾ ਹੋਵੇ। ਲੋਕ ਆਉਂਦੇ ਨੇ ਤੇ ਤਸਵੀਰ ਤੁਹਾਨੂੰ ਜੇ ਆਪਾਂ ਗੱਲ ਕਰੀਏ ਤਾਂ ਦਿਖਾ ਰਹੇ ਹਾਂ, ਉਹ ਟ੍ਰੈਡੀਸ਼ਨਲ ਮਠਿਆਈਆਂ, ਉਹ ਸਾਰਾ ਕੁਝ ਜੋ ਇਹਨਾਂ ਮੇਲਿਆਂ ਦੀ ਸ਼ਾਨ ਹੁੰਦੇ ਨੇ। ਤਾਂ ਦੇਖ ਸਕਦੇ ਹੋ, ਬੇਸਨ ਦੀਆਂ ਮਠਿਆਈਆਂ ਤੋਂ ਲੈ ਕੇ ਹਰ ਇੱਕ ਚੀਜ਼, ਸਜੀਆਂ ਧਜੀਆਂ, ਪਕੌੜੇ, ਸਨੈਕਸ, ਹਰ ਚੀਜ਼ ਜਿਹੜੀ ਹੈਗੀ ਇੱਥੇ ਤੁਹਾਨੂੰ ਛਪਾਰ ਦੇ ਮਾਲਵੇ ਦੇ ਪ੍ਰਸਿੱਧ ਮੇਲੇ 'ਚ ਦਿਖਾਈ ਦਊਗਾ। ਜੇ ਆਪਾਂ ਗੱਲ ਕਰੀਏ ਤਾਂ ਇੱਧਰ ਦੀ ਪਾਸੇ ਜ਼ਰੂਰ ਆਹ ਦੇਖ ਸਕਦੇ ਹੋ, ਵੱਡੇ ਵੱਡੇ ਜਿਹੜੇ ਝੂਲੇ ਨੇ ਉਹ ਲੱਗੇ ਹੋਏ ਨੇ। ਕੱਲ ਤੱਕ ਸੰਨਾਟਾ ਪਸਰਿਆ ਹੋਇਆ ਸੀ, ਪਰ ਕਹਿ ਸਕਦੇ ਹਾਂ ਕਿ ਹੁਣ ਦੇਖ ਸਕਦੇ ਹੋ ਤਸਵੀਰ, ਅੱਜ ਦੀ ਤਸਵੀਰ ਹੈ ਕਿ ਕਿਸ ਤਰ੍ਹਾਂ ਲੋਕ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਮਾਲਵੇ ਦਾ ਬਹੁਤ ਪ੍ਰਸਿੱਧ ਮੇਲਾ ਛਪਾਰ ਦਾ ਮੇਲਾ ਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਪੁੱਜਣ ਲੱਗੇ ਨੇ। ਇਹ ਵੱਡੇ ਵੱਡੇ ਝੂਲੇ ਨੇ ਜਿੱਥੇ ਇਸ ਮੇਲੇ ਦੀ ਸ਼ਾਨ ਬਣਿਆ ਕਰਦੇ ਨੇ ਇਹ ਝੂਲੇ। ਦੁਕਾਨਾਂ, ਵੱਖੋ ਵੱਖਰੀਆਂ ਦੁਕਾਨਾਂ, ਕਹਿ ਸਕਦੇ ਹਾਂ ਛਪਾਰ ਮੇਲੇ ਦਾ ਇੱਕ ਕਹਿ ਸਕਦੇ ਹਾਂ ਕਿ ਆਪਣਾ ਹੀ ਬਾਜ਼ਾਰ ਸਜਦਾ ਆ, ਬਾਜ਼ਾਰ ਲੱਗਦਾ ਆ ਤੇ ਧੂਮ ਧਾਮ ਨਾਲ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ ਅਤੇ ਸ਼ਰਧਾ ਭਾਵਨਾ ਨਾਲ ਜਿੱਥੇ ਇੱਥੇ ਆਪਣੀ ਹਾਜ਼ਰੀ ਚੌਂਕੀ ਭਰਦੇ ਨੇ ਆਪਣੀ, ਕਿਉਂਕਿ ਬਚਪਨ ਤੋਂ ਹੀ ਜਿਹੜੇ ਲੋਕ ਆਉਂਦੇ ਨੇ, ਕੋਈ ਵੀ ਖੁਸ਼ੀ ਗਮੀ, ਵਿਆਹ ਸ਼ਾਦੀ ਹੋਵੇ ਤਾਂ ਇੱਥੇ ਜ਼ਰੂਰ ਅਰਦਾਸ ਬੇਨਤੀ ਕਰਨ ਆਉਂਦੇ ਨੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਇਹ ਝੂਲੇ ਦੇਖ ਸਕਦੇ ਹੋ, ਇੱਥੇ ਖੁਸ਼ੀਆਂ ਮੰਗਣ ਲਈ ਤੇ ਖੁਸ਼ੀਆਂ ਮਨਾਉਣ ਲਈ ਜ਼ਰੂਰ ਇਸ ਮੇਲੇ ਦੇ ਵਿੱਚ ਖਾਸ ਕਰਕੇ ਨੌਜਵਾਨ ਆਉਂਦੇ ਨੇ। ਦੁਕਾਨਾਂ ਸਜੀਆਂ ਹੋਈਆਂ ਨੇ ਤੋਂ ਵੱਖੋ ਵੱਖਰੀਆਂ ਇਹਨਾਂ ਦੁਕਾਨਾਂ ਦੇ ਵਿੱਚ ਲੋਕ ਆਪਣੀ ਜਿਹੜੀ ਹਾਜ਼ਰੀ ਆ ਉਹ ਲਗਾਉਣ ਲਈ ਆ ਰਹੇ ਨੇ। ਛਪਾਰ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖੇੜੀ ਵਾਲਾ। ਸਵਾਗਤ ਆ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀ ਵਾਲਾ। ਮੇਲੇ ਦੀ ਗੱਲ ਕਰਨ ਲੱਗਿਆ, ਮੇਲਾ ਛਪਾਰ ਦਾ, ਜਿੱਥੇ ਪਹਿਲਾਂ ਤਾਂ ਲੱਗਦਾ ਸੀ ਕਿ ਹੜ੍ਹਾਂ ਦੇ ਚੱਲਦਿਆਂ ਸ਼ਾਇਦ ਲੋਕ ਨਾ ਦੇ ਬਰਾਬਰ ਆਉਣ, ਪਰ ਦੱਸ ਦਈਏ ਕਿ ਜਦੋਂ ਰਾਹਤ ਭਰੀ ਖਬਰ ਆਈ ਕਿ ਪਾਣੀ ਦਾ ਪੱਧਰ ਘਟ ਗਿਆ ਆ, ਤੇ ਲੋਕ ਜਿਹੜੀਆਂ ਸੁੱਖਾਂ ਸੁੱਖਣ ਦੇ ਲਈ ਵੀ ਅੱਗੇ ਨੂੰ ਅਜਿਹਾ ਨਾ ਹੋਵੇ, ਅਰਦਾਸ ਬੇਨਤੀ ਕਰਨ ਲਈ, ਸੁੱਖਾਂ ਸੁੱਖਣ ਦੇ ਲਈ ਮੇਲੇ ਛਪਾਰ ਤੇ ਆ ਰਹੇ ਨੇ ਕਿ ਦੁਬਾਰਾ ਤੋਂ ਕਿਤੇ ਨਾ ਕਿਤੇ ਅਜਿਹੀ ਘਟਨਾ ਨਾ ਹੋਵੇ, ਏਡਾ ਨੁਕਸਾਨ ਨਾ ਹੋਵੇ। ਲੋਕ ਆਉਂਦੇ ਨੇ ਤੇ ਤਸਵੀਰ ਤੁਹਾਨੂੰ ਜੇ ਆਪਾਂ ਗੱਲ ਕਰੀਏ ਤਾਂ ਦਿਖਾ ਰਹੇ ਹਾਂ, ਉਹ ਟ੍ਰੈਡੀਸ਼ਨਲ ਮਠਿਆਈਆਂ, ਉਹ ਸਾਰਾ ਕੁਝ ਜੋ ਇਹਨਾਂ ਮੇਲਿਆਂ ਦੀ ਸ਼ਾਨ ਹੁੰਦੇ ਨੇ। ਤਾਂ ਦੇਖ ਸਕਦੇ ਹੋ ਬੇਸਨ ਦੀਆਂ ਮਠਿਆਈਆਂ ਤੋਂ ਲੈ ਕੇ ਹਰ ਇੱਕ ਚੀਜ਼, ਸਜੀਆਂ ਤਜੀਆਂ ਪਕੌੜੇ, ਸਨੈਕਸ, ਹਰ ਚੀਜ਼ ਜਿਹੜੀ ਹੈਗੀ ਇੱਥੇ ਤੁਹਾਨੂੰ ਛਪਾਰ ਦੇ ਮਾਲਵੇ ਦੇ ਪ੍ਰਸਿੱਧ ਮੇਲੇ 'ਚ ਦਿਖਾਈ ਦਊਗਾ। ਜੇ ਆਪਾਂ ਗੱਲ ਕਰੀਏ ਤਾਂ ਇੱਧਰ ਦੀ ਪਾਸੇ ਜ਼ਰੂਰ ਆਹ ਦੇਖ ਸਕਦੇ ਹੋ ਵੱਡੇ ਵੱਡੇ ਜਿਹੜੇ ਝੂਲੇ ਨੇ ਉਹ ਲੱਗੇ ਹੋਏ ਨੇ। ਕੱਲ ਤੱਕ ਸੰਨਾਟਾ ਪਸਰਾ ਹੋਇਆ ਸੀ, ਪਰ ਕਹਿ ਸਕਦੇ ਹਾਂ ਕਿ ਹੁਣ ਦੇਖ ਸਕਦੇ ਹੋ ਤਸਵੀਰ, ਅੱਜ ਦੀ ਤਸਵੀਰ ਹੈ ਕਿ ਕਿਸ ਤਰ੍ਹਾਂ ਲੋਕ ਆ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਮਾਲਵੇ ਦਾ ਬਹੁਤ ਪ੍ਰਸਿੱਧ ਮੇਲਾ ਛਪਾਰ ਦਾ ਮੇਲਾ ਆ, ਜਿਸ ਕਰਕੇ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਇੱਥੇ ਪੁੱਜਣ ਲੱਗੇ ਨੇ। ਇਹ ਵੱਡੇ ਵੱਡੇ ਝੂਲੇ ਨੇ ਜਿੱਥੇ ਇਸ ਮੇਲੇ ਦੀ ਸ਼ਾਨ ਬਣਿਆ ਕਰਦੇ ਨੇ ਇਹ ਝੂਲੇ। ਦੁਕਾਨਾਂ, ਵੱਖੋ ਵੱਖਰੀਆਂ ਦੁਕਾਨਾਂ, ਕਹਿ ਸਕਦੇ ਹਾਂ ਛਪਾਰ ਮੇਲੇ ਦਾ ਇੱਕ ਕਹਿ ਸਕਦੇ ਹਾਂ ਕਿ ਆਪਣਾ ਹੀ ਬਾਜ਼ਾਰ ਸਜਦਾ ਆ, ਬਾਜ਼ਾਰ ਲੱਗਦਾ ਆ ਤੇ ਧੂਮ-ਧਾਮ ਨਾਲ ਲੋਕ ਜਿਹੜੇ ਨੇ ਇੱਥੇ ਆਉਂਦੇ ਨੇ ਅਤੇ ਸ਼ਰਧਾ ਭਾਵਨਾ ਨਾਲ ਜਿੱਥੇ ਇੱਥੇ ਆਪਣੀ ਹਾਜ਼ਰੀ ਚੌਂਕੀ ਭਰਦੇ ਨੇ ਆਪਣੀ, ਕਿਉਂਕਿ ਬਚਪਨ ਤੋਂ ਹੀ ਜਿਹੜੇ ਲੋਕ ਆਉਂਦੇ ਨੇ, ਕੋਈ ਵੀ ਖੁਸ਼ੀ ਗਮੀ, ਵਿਆਹ ਸ਼ਾਦੀ ਹੋਵੇ ਤਾਂ ਇੱਥੇ ਜ਼ਰੂਰ ਅਰਦਾਸ ਬੇਨਤੀ ਕਰਨ ਆਉਂਦੇ ਨੇ। ਤੇ ਬਾਕੀ ਜੇ ਆਪਾਂ ਗੱਲ ਕਰੀਏ ਤਾਂ ਇਹ ਝੂਲੇ ਦੇਖ ਸਕਦੇ ਹੋ, ਇੱਥੇ ਖੁਸ਼ੀਆਂ ਮੰਗਣ ਲਈ ਤੇ ਖੁਸ਼ੀਆਂ ਮਨਾਉਣ ਲਈ ਜ਼ਰੂਰ ਇਸ ਮੇਲੇ ਦੇ ਵਿੱਚ ਖਾਸ ਕਰਕੇ ਨੌਜਵਾਨ ਆਉਂਦੇ ਨੇ। ਦੁਕਾਨਾਂ ਸਜੀਆਂ ਹੋਈਆਂ ਨੇ, ਤੋਂ ਵੱਖੋ ਵੱਖਰੀਆਂ ਇਹਨਾਂ ਦੁਕਾਨਾਂ ਦੇ ਵਿੱਚ ਲੋਕ ਆਪਣੀ ਜਿਹੜੀ ਹਾਜ਼ਰੀ ਆ ਉਹ ਲਗਾਉਣ ਲਈ ਆ ਰਹੇ ਨੇ। ਛਪਾਰ ਤੋਂ ਕੈਮਰਾਮੈਨ ਬਲਜੀਤ ਦੇ ਨਾਲ ਸੁੱਖਾ ਖਿੜੀ ਵਾਲਾ।